ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਿਊ ਵਲੌਗ ਦੇ ਵਿੱਚ। ਤੇ ਸੋ ਮਿੱਤਰੋ, ਅੱਜ ਆਪਾਂ ਆਏ ਸੀ ਬਠਿੰਡੇ ਤੇ ਜਿੱਥੇ ਕਿ ਆਪਣੇ ਭਰਾ ਦੀ ਜਿਹੜੀ ਵਰਕਸ਼ਾਪ ਆ ਗਈ ਕਾਰਾਂ ਦੀ, ਤੇ ਸੋ ਉਹਨਾਂ ਬਾਰੇ ਆਪਾਂ ਜਾਣਕਾਰੀ ਦਵਾਵਾਂਗੇ ਬਾਈ ਤੋਂ, ਕਿਹੜੀ ਗੱਡੀ ਦਾ ਆਪਣਾ ਆਲ ਓਵਰ ਵਰਕ ਕਰਦੇ ਆ ਭਰਾ ਤੇ ਕਿੱਥੇ ਇਹਨਾਂ ਦੀ ਸ਼ਾਪ ਆ। ਬਾਕੀ ਜੇ ਕਿਸੇ ਭਰਾ ਨੇ ਆਪਣੇ ਨੇ ਕੰਮ ਕਰਾਉਣਾ ਹੋਣਾ, ਆਪਣੇ ਜਿਹੜੇ ਆਪਣੇ ਸਬਸਕ੍ਰਾਈਬਰ ਭਰਾ ਹਨਾ, ਤਾਂ ਤੁਸੀਂ ਇਹਨਾਂ ਤੋਂ ਆਪਣੀ ਕਿਸੇ ਵੀ ਕਾਰ ਦਾ ਡੈਂਟਿੰਗ ਦਾ ਹੋਵੇ, ਪੇਂਟਿੰਗ ਦਾ ਹੋਵੇ ਜਾਂ ਮਕੈਨੀਕਲ ਵਰਕ ਹੋਵੇ, ਤੁਸੀਂ ਕਰਵਾ ਸਕਦੇ ਹੋ, ਚਾਹੇ ਡੀਜ਼ਲ ਹੋਵੇ ਚਾਹੇ ਪੈਟਰੋਲ ਗੱਡੀ ਹੋਵੇ। ਬਾਕੀ ਭਰਾ ਤੋਂ ਆਪਾਂ ਜਿਹੜੀ ਇਨਫੋਰਮੇਸ਼ਨ ਹਾਸਲ ਕਰਾਂਗੇ ਹਨਾ, ਤੇ ਪੁੱਛਾਂਗੇ ਕਿਹੜੀ ਕਿਹੜੀ ਗੱਡੀ ਦੇ ਬਾਈ ਸਪੈਸ਼ਲਿਸਟ ਆ, ਕਿਹੜੀ ਗੱਡੀ ਦਾ ਆਪਣਾ ਵਰਕ ਕਰਦੇ ਆ, ਸਾਰਾ ਤੁਹਾਨੂੰ ਅੱਜ ਗੱਲਬਾਤ ਕਰਾਵਾਂਗੇ। ਤੇ ਸੋ ਵਲੌਗ ਨਾਲ ਜੁੜ ਰਹੇ ਹੋ ਤੇ ਆਓ ਕਰਦੇ ਹਾਂ ਗੱਲਬਾਤ। ਬਾਕੀ ਬਾਈ ਦਾ ਜਿਹੜਾ ਵਰਕਸ਼ਾਪ ਆ ਗਈ, ਇਹ ਪਾਵਰ ਹਾਊਸ ਰੋਡ ਤੇ ਤੇ ਇੱਧਰ ਹਸਪੀਟਲ ਦੇ ਬਿਲਕੁਲ ਸਾਹਮਣੇ ਆ ਜਾਂਦੀ ਆ। ਤੇ ਬਾਕੀ ਬਾਈ ਨੂੰ ਪੁੱਛਦੇ ਆਪਾਂ ਕਿਹੜੀ ਕਿਹੜੀ ਗੱਡੀ ਦਾ ਬਾਈ ਸਪੈਸ਼ਲ ਕੰਮ ਕਰਦੇ ਆ ਤੇ ਕੀ ਗੱਲਬਾਤ ਆ, ਠੀਕ ਹੈ। ਤੇ ਆਲਰੇਡੀ ਬਾਕੀ ਬਾਈ ਕੋਲੇ ਗੱਡੀਆਂ ਤੁਸੀਂ ਦੇਖ ਰਹੇ ਹੋ ਤੇ ਬਾਕੀ ਕੰਮ ਵਾਸਤੇ ਆਈਆਂ ਖੜੀਆਂ ਹਨਾ। ਤੇ ਬਾਕੀ ਆਪਾਂ ਵੀ ਗੱਡੀ ਬਾਈ ਤੋਂ Repair ਕਰਾਈ ਸੀਗੀ, ਕਿਉਂਕਿ ਆਪਣਾ ਭਰਾ ਰਿਸ਼ਤੇਦਾਰ ਆ ਤੇ ਆਪਣਾ ਭਰਾ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਬਾਈ ਜੀ, ਆਪਣਾ ਪ੍ਰੋਪਰ ਨਾਮ, ਐਡਰੈਸ ਤੇ ਪਤਾ ਕੀ ਹੈ ਆਪਣਾ?
ਮੇਰਾ ਨਾਮ ਨਛੱਤਰ ਸਿੰਘ ਹੈ ਜੀ।
ਠੀਕ ਹੈ,
ਐਡਰੈਸ ਆਪਣਾ ਪਾਵਰਸ ਰੋਡ ਤੇ ਰਮਾਨਾ ਹਸਪਤਾਲ ਦੇ ਬਿਲਕੁਲ ਸਾਹਮਣੇ ਵਰਕਸ਼ਾਪ ਹੈ ਜੀ ਆਪਣੀ ਕਾਰਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਈ ਜੀ, ਆਪਾਂ ਕਿਹੜੀ ਕਿਹੜੀ ਗੱਡੀ ਦੇ ਆਪਾਂ ਸਪੈਸ਼ਲਿਸਟ ਆ ਤਾਂ ਜਾਂ ਕਿਹੜੀ ਕਿਹੜੀ ਗੱਡੀ ਦਾ ਆਪਾਂ ਕੰਮ ਕਰਦੇ ਆ, ਡੀਜ਼ਲ ਦਾ ਕਰਦੇ ਆ ਜਾਂ ਪੈਟਰੋਲ ਦਾ ਕਰਦੇ ਆ, ਸਾਰਾ ਆਪਾਂ ਨੂੰ ਵਿਸਥਾਰ ਨਾਲ ਹਨਾ ਜਾਣਕਾਰੀ ਦਿਓ।
ਆਪਾਂ ਡੀਜ਼ਲ ਪੈਟਰੋਲ ਸਾਰੀਆਂ ਦੀ ਕਰਦੇ ਹਾਂ ਜੀ।
ਠੀਕ ਹੈ, ਹੂੰ,
ਡੀਜ਼ਲ ਹੋਵੇ, ਪੈਟਰੋਲ ਹੋਵੇ, ਕੋਈ ਵੀ ਗੱਡੀ ਹੋਵੇ, ਆਪਾਂ ਸਾਰੀਆਂ ਦਾ ਵਰਕ ਕਰਦੇ ਹਾਂ।
ਠੀਕ ਹੈ,
ਹਾਂਜੀ, ਆਪਾਂ ਕਰੂਜ਼ ਦੇ ਸਪੈਸ਼ਲਿਸਟ ਹਾਂ ਜੀ। ਕਰੂਜ਼ ਆਪਾਂ ਤਿਆਰ ਕਰਕੇ, ਮੋਡੀਫਾਈ ਕਰਕੇ, ਸਾਰਾ ਕੁਝ ਕਰਕੇ ਦਿੰਦੇ ਹਾਂ ਇਹਦਾ।
ਠੀਕ ਹੈ, ਠੀਕ ਹੈ। ਇਹ ਬਾਈ ਕਰੂਜ਼ ਗੱਡੀ ਕਿਹੜੀ ਜਗ੍ਹਾ ਤੋਂ ਆਈ ਆਪਣੇ ਕੋਲੇ?
ਹਾਂਜੀ, ਇਹ ਆਪਣੀ ਮੱਲਣ ਪਿੰਡ ਤੋਂ ਆਈ ਹੈ ਜੀ। ਇਹਦਾ ਟੋਟਲੀ ਸਾਰਾ ਵਰਕ ਕਰਿਆ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਇਹਦੇ ਚ ਇੰਜਣ ਆਪਾਂ ਹੋਰ ਧਰਿਆ ਜੀ।
ਅੱਛਾ, ਠੀਕ ਹੈ।
ਹਾਂਜੀ
ਤੇ ਬਾਕੀ ਬਾਈ ਇਹ ਜਿਵੇਂ ਹੁਣ ਪੇਂਟ ਵੀ ਇਹਦਾ ਦਾਸ ਜਾ ਹੋਇਆ, ਫਿਰ ਇਹ ਵੀ ਕਰਨਾਗਾ?
ਹਾਂਜੀ ਹਾਂਜੀ ਇਹਦਾ ਸਾਰਾ ਪੇਂਟ ਕਰਨੀ ਹੈ ਜੀ, ਸਾਰੀ ਤਿਆਰ ਕਰਕੇ ਦੇਣੀ ਕਹਿੰਦਾ ਪਾ ਓਵਰਆਲ ਸਾਰੀ ਤਿਆਰ ਕਰਕੇ ਦੇਣੀ।
ਠੀਕ ਹੈ, ਠੀਕ ਹੈ, ਸਾਰੀ ਤਿਆਰ ਕਰਕੇ ਦੇਣੀ ਹੈ। ਠੀਕ ਹੈ। ਤੇ ਬਾਈ ਆਪਣੇ ਕੋਲ ਕਿੰਨਾ ਟਾਈਮ ਹੋ ਗਿਆ ਗੱਡੀ ਆਈ ਨੂੰ?
ਇਹ ਗੱਡੀ ਇਹਨੂੰ ਆਪਣੇ ਕੋਲੇ ਹੋ ਗਈ ਜੀ, ਮੰਨ ਕੇ ਚਲੋ ਮਹੀਨਾ ਹੋਣ ਵਾਲਾ ਜੀ। ਇਹਦਾ ਮਕੈਨੀਕਲ ਵਰਕ ਜਿਹੜਾ ਹੈਗਾ ਬਿਲਕੁਲ ਡਨ ਹੈ ਜੀ, ਥੋੜਾ ਘਣਾ ਰਹਿ ਗਿਆ।
ਅੱਛਾ, ਠੀਕ ਹੈ,
ਉਸ ਤੋਂ ਬਾਅਦ ਜਿਹੜਾ ਪੇਂਟ ਦਾ ਕੰਮ ਤੇ ਜਿਹੜਾ ਉੱਪਰਲਾ ਬਾਡੀ ਦਾ ਕੰਮ ਸ਼ੁਰੂ ਹੋਊਗਾ ਜੀ।
ਹਾਂ, ਠੀਕ ਹੈ।
ਹਾਂਜੀ
ਤੇ ਕਹਿਣ ਦਾ ਮਤਲਬ ਜੇ ਇਹੋ ਜਿਹੀ ਗੱਡੀ ਕਿਸੇ ਭਰਾ ਦੀ ਆਉਂਦੀ ਹੈ ਆਪਣੇ ਕੋਲੇ, ਕਿੰਨੇ ਟਾਈਮ 'ਚ ਆਪਾਂ ਤਿਆਰ ਕਰ ਦਿੰਦੇ ਜੇ ਇੰਨਾ ਕੰਮ ਕਰਨਾ ਹੋਵੇ ਤਾਂ?
ਹਾਂਜੀ ਇਹਦਾ ਸਾਰਾ ਟੋਟਲੀ ਵਰਕ ਹੈ ਜੀ A to Z।
ਠੀਕ ਹੈ,
ਹਾਂਜੀ, ਇਹ ਤੇ ਮੰਨ ਕੇ ਚੱਲਾ ਲੱਗ ਜੂਗਾ ਜੀ ਡੇਢ ਕੁ ਮਹੀਨਾ ਲੱਗ ਜੂ।
ਅੱਛਾ, ਡੇਢ ਮਹੀਨੇ 'ਚ ਦੇ ਦਿੰਦੇ ਆ।
ਹਾਂਜੀ ਹਾਂਜੀ
ਠੀਕ ਹੈ। ਤੇ ਇਹਨੂੰ ਕਿੰਨੇ ਦਿਨ ਹੋ ਗਏ ਆਪਣੇ ਆਈ ਨੂੰ?
ਇਹਨੂੰ ਬਸ ਮਹੀਨਾ ਕੁ ਹੋਣ ਵਾਲਾ ਜੀ।
ਅੱਛਾ, ਮਹੀਨਾ ਹੋਣ ਵਾਲਾ।
ਹਾਂਜੀ ਹਾਂਜੀ
ਤੇ ਪੇਂਟ ਪੂੰਟ ਦਾ ਸਾਰਾ ਇੱਥੇ ਹੀ ਹੁੰਦਾ ਕਿ ਪਾਸੋਂ ਕਰਾ ਕੇ ਦਿੰਦੇ ਆ?
ਸਾਰਾ ਇੱਥੇ ਹੀ ਹੁੰਦਾ ਜੀ ਆਪਣੇ ਕੋਲ ਹੀ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ ਸਾਰਾ ਕੰਮ ਤਿਆਰ ਕਰਕੇ ਆਪਾਂ ਫੇਰ ਹੀ ਗੱਡੀ ਉਹ ਕਰਦੇ।
ਠੀਕ ਹੈ।
ਹਾਂਜੀ,
ਤੇ ਬਾਈ ਆਪਣੀਆਂ ਜਿਹੜੀਆਂ ਕਰੂਜ਼ ਗੱਡੀਆਂ ਆਪਣੇ ਆਲਰੇਡੀ ਹੁਣ ਤੱਕ ਕਿੰਨੀਆਂ ਕੁ ਤਿਆਰ ਕਰ ਚੁੱਕੇ ਆ ਆਪਾਂ?
ਕਰੂਜ਼ ਗੱਡੀਆਂ ਆਪਾਂ ਮੰਨ ਕੇ ਚਲੋ ਜੀ ਦਸ ਪੰਦਰਾਂ ਤਿਆਰ ਕਰਕੇ ਦੇ ਚੁੱਕੇ ਹਾਂ ਜੀ।
ਅੱਛਾ, ਦਸ ਤੋਂ ਪੰਦਰਾਂ ਗੱਡੀਆਂ ਤਿਆਰ, ਪੰਦਰਾਂ ਤਿਆਰ ਕਰ ਚੁੱਕੇ ਆ।
ਪੰਦਰਾਂ ਗੱਡੀਆਂ। ਹਾਂਜੀ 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 ਹਾਂਜੀ
ਤੇ ਬਾਈ ਫਿਰ ਜਿਵੇਂ ਹੁਣ ਆਪਣੇ ਭਰਾ ਕਈ ਐਨ ਆਰ ਆਈ ਵੀਰ ਆ ਜਾਂ ਆਪਣੇ ਕਈਆਂ ਤੋਂ ਦੂਰੋਂ ਨਹੀਂ ਆਇਆ ਜਾਂਦਾ, ਤੇ ਫਿਰ ਗੱਡੀ ਆਪਣੇ ਉੱਥੋਂ ਲੈ ਵੀ ਆਉਂਦੇ ਆ?
ਹਾਂਜੀ ਹਾਂਜੀ, ਲੈ ਵੀ ਆਉਂਦੇ ਜੀ, ਛੱਡ ਵੀ ਆਉਂਦੇ। ਹੁਣ ਇੱਕ ਲੁਧਿਆਣੇ ਤੋਂ ਵੀਰ ਸੀਗਾ, ਉਹ ਸਰਕਾਰੀ ਡਿਊਟੀ ਤੇ ਸੀਗੇ, ਉਹਨਾਂ ਦੀ ਗੱਡੀ ਤਿਆਰ ਕਰਕੇ ਆਪਾਂ ਛੱਡ ਕੇ ਆਏ ਜੀ।
ਅੱਛਾ, ਛੱਡ ਵੀ ਆਉਂਦੇ। ਠੀਕ ਹੈ ਠੀਕ ਹੈ ਠੀਕ ਹੈ, ਸਾਰੀ ਛੱਡ ਕੇ ਆਉਂਦੇ ਆ ਹਨਾ।
ਹਾਂਜੀ ਹਾਂਜੀ, ਉਹ ਵੀਡੀਓ ਵੀ ਮੰਨ ਕੇ ਚਲੋ ਆਪਣੇ ਕੋਲੇ ਉਹਦੇ ਹੈਗੀ ਜੀ।
ਠੀਕ ਹੈ ਠੀਕ ਹੈ। ਤੇ ਬਾਈ ਆ ਇੰਜਨ ਫਿਰ ਕਿੱਥੋਂ ਲਿਆਂਦਾ ਇਹਦਾ?
ਇਹ ਇੰਜਨ ਆਪਾਂ ਮੰਨ ਕੇ ਚਲੋ ਬਾਈ ਜੀ ਪਾਤੜਾਂ ਤੋਂ ਲੈ ਕੇ ਆਏ ਸੀ।
ਖਨੌਰੀ ਪਾਤੜਾਂ ਤੋਂ।
ਹਾਂਜੀ ਹਾਂਜੀ
ਤੇ ਮੈਂ ਸੁਣਿਆ ਯਾਰ ਮਸ਼ਹੂਰ ਬੜਾ ਹਨਾ ਕਬਾੜ ਉਹ।
ਹਾਂਜੀ, ਉੱਥੇ ਬਹੁਤ ਵੱਡਾ ਕਬਾੜ ਹੈ, ਉੱਥੋਂ ਤਕਰੀਬਨ ਕਿਸੇ ਵੀ ਗੱਡੀ ਦਾ ਸਾਰਾ ਹੀ ਸਮਾਨ ਮਿਲ ਜਾਂਦਾ, ਕਿਸੇ ਨੇ ਵੀ ਕੋਈ ਵੀ ਸਮਾਨ ਲੈਣਾ ਹੋਵੇ ਕਾਰਾਂ ਦਾ।
ਠੀਕ ਆ, ਕਾਰਾਂ ਦੇ ਮਿਲਦਾ ਕਾ ਜਾਂ ਕੋਈ ਹੋਰ ਵੀ?
ਨਹੀਂ, ਕਾਰ ਲੈਣ ਦਾ ਉੱਥੇ ਬਹੁਤ ਵੱਡਾ ਕਬਾੜ ਹੈ।
ਅੱਛਾ, ਕਾਰ ਲਾਈਨ ਦਾ ਹੋਰ ਵੱਡਾ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਜਿਵੇਂ ਹੁਣ ਆਪਣਾ ਇਹ ਇੰਜਨ ਲੈ ਕੇ ਆਏ ਆ ਤੁਸੀਂ, ਇਹਦੇ ਵਿੱਚ ਮਤਲਬ ਐਂ ਬਣਿਆ ਤਾਂ ਨਹੀਂ ਦਿੰਦੇ ਜਾਂ ਕੋਈ ਆਪਾਂ ਨੂੰ ਪਹਿਲਾਂ ਵਾਲੇ ਇੰਜਨ ਦਾ ਵੀ ਲਾਉਣਾ ਪੈਂਦਾ ਪਾਰਟ?
ਹਾਂਜੀ ਹਾਂਜੀ। ਨਹੀਂ, ਆਪਣੇ ਇੰਜਨ ਕੱਲਾ ਬਲਾਕ ਦੇ ਸਮੇਤ ਹਾਫ ਇੰਜਨ ਆਉਂਦਾ ਜੀ, ਜਿਹੜਾ ਬਾਕੀ ਮੈਨੀਫੋਲਡ ਹੋ ਗਿਆ, ਪੰਪ ਵਗੈਰਾ, ਉਹ ਸਾਰੀ ਫਿਟਿੰਗ ਲਾਉਣੀ ਪੈਂਦੀ, ਉਹ ਸਾਰੀ ਪਹਿਲਾਂ ਨਹੀਂ ਲੱਗਦੀ।
ਹਾਫ ਇੰਜਨ। ਅੱਛਾ, ਉਹ ਪਹਿਲਾਂ ਵਾਲੀ ਲਾਉਣੀ ਪੈਂਦੀ ਆ। ਤੇ ਫਿਰ ਬਾਈ ਜਿਹੜਾ ਇੰਜਨ ਲੈ ਕੇ ਆਉਂਦੇ ਆਪਾਂ, ਇਹ ਆਪਣਾ ਪੁਰਾਣਾ ਕੱਢਦੇ ਵਿੱਚ ਫਿਰ?
ਹਾਂਜੀ ਹਾਂਜੀ ਹਾਂਜੀ, ਉਹ ਪੁਰਾਣਾ ਇੰਜਨ ਵਿੱਚ ਰੱਖ ਕੇ ਹੀ ਆਪਾਂ ਨੂੰ ਦਿੰਦੇ ਜੀ।
ਅੱਛਾ, ਵਿੱਚ ਰੱਖ ਕੇ ਦਿੰਦੇ ਆ।
ਹਾਂਜੀ
ਤੇ ਜਿਵੇਂ ਹੁਣ ਬਾਈ ਕਿਸੇ ਨੇ ਅਲੋਏ ਪਾਉਣੇ ਆ ਜਾਂ ਕੋਈ ਇਹਦਾ ਪਾਰਟ ਖਰਾਬ ਹੋ ਗਿਆ?
ਹਾਂਜੀ, ਉਹ ਸਾਰਾ ਕਰੂਜ਼ ਦਾ ਤਕਰੀਬਨ ਸਾਰਾ ਸਮਾਨ ਮਿਲ ਜਾਂਦਾ ਉੱਥੇ।
ਨਹੀਂ, ਕਈ ਭਰਾ ਕਹਿੰਦੇ ਨਾ ਯਾਰ ਕਰੂਜ਼ ਦਾ ਸਮਾਨ ਨਹੀਂ ਮਿਲਦਾ।
ਨਹੀਂ ਨਹੀਂ ਨਹੀਂ, ਸਮਾਨ ਸਾਰਾ ਮਿਲ ਜਾਂਦਾ ਜੀ। ਹਾਂਜੀ, ਲਾਈਟਾਂ ਵਗੈਰਾ।
ਅੱਛਾ, ਆਪਣੇ ਬਠਿੰਡਾ ਵੀ ਮਿਲਦਾ?
ਹਾਂਜੀ, ਬਠਿੰਡਿਓਂ ਘੱਟ ਮਿਲਦਾ ਜੀ ਥੋੜ੍ਹਾ ਜਿਹਾ।
ਬਠਿੰਡਿਓਂ। ਠੀਕ ਹੈ।
ਹਾਂਜੀ, ਜ਼ਿਆਦਾਤਰ ਆਪਾਂ ਤਾਂ ਉੱਥੋਂ ਹੀ ਲਿਆਉਣੇ ਹੁੰਦੇ ਜੀ।
ਜ਼ਿਆਦਾਤਰ ਇਹਦਾ ਕਿੱਥੇ ਮਿਲਦਾ ਸਮਾਨ ਸਾਰਾ? ਨਹੀਂ ਨਹੀਂ, ਜਿਵੇਂ ਹੁਣ ਕੋਈ ਪਾਰਟ ਦੀ ਤੁਹਾਨੂੰ ਲੋੜ ਪੈ ਗਈ, ਮੰਨ ਲਾ ਕੋਈ ਪਾਈਪ ਟੁੱਟ ਗਈ ਤੁਹਾਡੇ ਤੋਂ ਕੰਮ ਕਰਦੇ ਤੋਂ, ਜਾਂ ਕੋਈ ਬੈਨੀਫੋਟ ਟੁੱਟ ਗਿਆ, ਜਿਵੇਂ ਕੋਈ ਬੈਲਟ ਖਰਾਬ ਹੋ ਗਈ, ਹੂੰ,
ਹਾਂਜੀ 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 ਹਾਂਜੀ, ਉਹ ਸਮਾਨ ਸਾਰਾ ਆਪਣਾ ਬਠਿੰਡੇ ਹੀ ਮਿਲ ਜਾਂਦਾ ਜੀ। ਇੱਥੇ ਐਸ ਬੀ ਮੋਟਰ ਹੈਗੀ ਜੀ ਗੋਨਿਆਂ ਰੋਡ ਤੇ ਤਿੰਨ ਗੁਣੀ ਨੇੜੇ,
ਜਾਂ ਕੋਈ ਐਕਸਲ ਦਾ ਬੈਰਿੰਗ ਖਰਾਬ ਹੋ ਗਿਆ, ਜਾਂ ਆਪਣੀ ਬੈਲਟ ਖਰਾਬ ਹੋ ਗਈ।
ਉਹ ਨਾਰਮਲ ਚੀਜ਼ਾਂ ਮਿਲ ਜਾਂਦੀਆਂ, ਰੂਟੀਨ ਵਾਲੀਆਂ ਚੀਜ਼ਾਂ ਮਿਲ ਜਾਂਦੀਆਂ।
ਅੱਛਾ, ਬੋਡੀ ਪਾਰਟ ਨਹੀਂ ਮਿਲਦਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਮੇਜਰ ਸਮਾਨ ਆ ਉਹ ਆਪਾਂ ਉੱਥੋਂ ਹੀ ਲੈ ਕੇ ਆਉਂਦੇ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਬਾਈ ਫਿਰ ਪੈਟਰੋਲ ਗੱਡੀ ਕਿਹੜੀ ਕਿਹੜੀ ਦਾ ਆਪਾਂ ਵਰਕ ਕਰਦੇ ਹਾਂ?
ਪੈਟਰੋਲ ਸਾਰੀਆਂ ਜੀ, ਕੋਈ ਮਰਜ਼ੀ ਆ ਜੇ ਤਕਰੀਬਨ ਟੋਟਲੀ।
ਅੱਛਾ, ਸਾਰੀਆਂ ਦਾ ਕਰਦੇ ਹਾਂ।
ਹਾਂਜੀ
ਤੇ ਜਿਵੇਂ ਚਲੋ ਮਕੈਨੀਕਲ ਜੌਬ ਤਾਂ ਆਪਣੀ ਹੋ ਗਈ ਪੇਂਟ ਦੀ ਵੀ, ਹੋਰ ਵੀ ਕੰਮ ਆ ਗੱਡੀ ਦੇ ਵਿੱਚ ਜਿਵੇਂ ਏਸੀ ਵਗੈਰਾ ਦਾ ਜਾਂ ਇਲੈਕਟ੍ਰੀਕਲ ਦਾ?
ਹਾਂਜੀ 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 ਹਾਂਜੀ, ਏਸੀ ਵਗੈਰਾ ਦਾ, ਇਲੈਕਟ੍ਰੀਕਲ ਦਾ ਸਾਰਾ ਕੰਮ ਆਪਾਂ ਆਪ ਹੀ ਖੁਦ ਕਰਕੇ ਦਿੰਦੇ ਹਾਂ।
ਠੀਕ ਹੈ, ਖੁਦ ਹੀ ਕਰਕੇ ਦਿੰਦੇ।
ਹਾਂਜੀ,
ਇੱਕ ਬਾਈ ਆ ਇੰਜਨ ਕਿਹੜੀ ਗੱਡੀ ਦਾ?
ਇਹ ਇੰਜਨ ਸਕੌਡਾ ਦਾ ਬਦਲਿਆ ਸੀਗਾ ਜੀ, ਸਕੌਡਾ ਰੈਪਿਡ ਦਾ।
ਅੱਛਾ, ਸਕੌਡਾ ਰੈਪ ਰੈਪਡ। ਠੀਕ ਹੈ।
ਹਾਂਜੀ,
ਤੇ ਬਾਈ ਫਿਰ ਇਹ ਗੱਡੀਆਂ ਦਾ ਇਹਦੇ ਨਾਲ ਇੰਨੀਆਂ ਤਕੜੀਆਂ ਤਾਂ ਫਿਰ ਬਦਲਣ ਦੀ ਕੀ ਲੋੜ ਪਈ ਇਹਨਾਂ ਇੰਜਨ ਨੂੰ?
ਨਹੀਂ, ਇਹਦੇ 'ਚ ਦਿੱਕਤ ਆ ਗਈ ਸੀ, ਇਹਦਾ ਹੀ ਪਾਣੀ ਲੀਕ ਹੋ ਗਿਆ ਸੀਗਾ, ਕਸਟਮਰ ਨੇ ਧਿਆਨ ਨਹੀਂ ਸੀ ਦਿੱਤਾ, ਉਹਦੇ ਕਰਕੇ ਦਿੱਕਤ ਆ ਗਈ।
ਸੀਜ ਹੋ ਗਿਆ।
ਹਾਂਜੀ, ਬਿਨਾਂ ਪਾਣੀ ਤੋਂ ਚੱਲ ਗਈ ਸੀ ਇਹ।
ਠੀਕ ਹੈ। ਤੇ ਬਾਈ ਫਿਰ ਇੰਜਨ ਤੁਸੀਂ ਕਿਉਂ ਬਦਲ Repair ਕਿਉਂ ਨਹੀਂ ਕਰਦੇ ਇੰਜਨ ਦੀ?
Repair ਇਹਦਾ ਜੀ ਮੰਨ ਕੇ ਚੱਲੋ ਓਰੀਜਨਲ ਪਾਰਟ ਨਹੀਂ ਮਿਲਦਾ ਜੀ, ਓਰੀਜਨਲ ਪਾਰਟ।
ਅੱਛਾ, ਜਿਵੇਂ ਹੁਣ ਪਿਸਟਨ ਲਾਈਨਰ ਆਪਣੇ ਨਵੇਂ ਨਹੀਂ ਮਿਲਦੇ?
ਹਾਂਜੀ, ਇਹ ਨਵੀਆਂ ਨਹੀਂ ਮਿਲਦੀਆਂ, ਓਰੀਜਨਲ ਨਹੀਂ ਮਿਲਦੇ।
ਨਹੀਂ ਬਾਈ, ਇਹ ਫਿਰ ਏਜੰਸੀ 'ਚ ਤਾਂ ਮਿਲਦਾ ਹੋਊਗਾ ਨਹੀਂ?
ਨਹੀਂ, ਇਹਨਾਂ ਦੀ ਏਜੰਸੀ ਚੋਂ ਨਹੀਂ ਮਿਲਦਾ ਜੀ, ਆਪਾਂ ਮੰਗਾਉਣੇ ਆ ਆਰਡਰ ਤੇ ਆਉਂਦਾ ਜੀ ਸਮਾਨ, ਮਹਿੰਗਾ ਬਹੁਤ ਪੈ ਜਾਂਦਾ।
ਹੂੰ, ਠੀਕ ਹੈ ਠੀਕ ਹੈ।
ਹਾਂਜੀ,
ਤੇ ਇਹਦੀ ਆਲਰੇਡੀ ਏਜੰਸੀ ਹੈ ਕਿੱਥੇ ਹੈ ਬਾਈ?
ਵੋਕਸਵੈਗਨ ਦੀ ਏਜੰਸੀ ਹੁਣ ਮਾਨਸਾ ਰੋਡ ਤੇ ਆ ਚੁੱਕੀ ਹੈ ਜੀ।
ਕਿਹੜੀ ਗੱਡੀ ਹੈ?
ਨਹੀਂ, ਵੋਕਸਵੈਗਨ ਦਾ ਇਹ ਤਾਂ ਬੰਦ ਹੋ ਚੁੱਕੀ ਜੀ ਕਰੂਜ਼, ਇਹਦੀ ਏਜੰਸੀ।
ਬਾਕਸ? ਨਹੀਂ ਨਹੀਂ, ਇਹਦਾ ਇਹਦਾ ਜਿਵੇਂ ਕਰੂਜ਼। ਅੱਛਾ, ਇਹਦਾ ਸਮਾਨ ਮਿਲਦਾ ਹੀ ਨਹੀਂ?
ਹਾਂ, ਇਹਦੀ ਏਜੰਸੀ ਬੰਦ ਹੈ ਜੀ।
ਇਹਦਾ ਵੀ ਨਹੀਂ ਮਿਲਦਾ।
ਇਹਦੀ ਏਜੰਸੀ ਹੈਗੀ ਹੈ ਪਰ ਇਹਦਾ ਸਮਾਨ ਨਹੀਂ ਮਿਲਦਾ ਜੀ।
ਠੀਕ ਹੈ।
ਹਾਂ, ਜਿਹੜੀ ਕਰੂਜ਼ ਗੱਡੀ ਹੈ ਇਹਨਾਂ ਦੀ ਏਜੰਸੀ ਬੰਦ ਹੋ ਚੁੱਕੀ ਹੈ।
ਬਾਈ ਇਹ ਕਰੂਜ਼ ਗੱਡੀ ਜਿਹੜੀ ਹੁਣ ਵੀ ਆ ਰਹੀ ਹੈ ਕਿ ਨਹੀਂ?
ਨਹੀਂ, ਹੁਣ ਨਹੀਂ ਆ ਰਹੀ ਜੀ, ਇਹ ਗੱਡੀ ਬੰਦ ਹੋ ਚੁੱਕੀ।
ਹੁਣ ਕਿਹੜਾ ਮਾਡਲ ਆਉਂਦਾ ਇਹਦਾ?
ਦੋ ਹਜ਼ਾਰ ਸਤਾਰਾਂ ਤੱਕ ਇਹ ਲਾਸਟ ਆਈ ਸੀ ਜੀ।
ਨਹੀਂ, ਹੁਣ ਏਜੰਸੀ ਬੰਦ ਹੋ ਗਈ ਉਹ?
ਇਹ ਏਜੰਸੀ ਬੰਦ ਹੋ ਗਈ ਜੀ, ਜਿਹੜੀ ਸ਼ਿਵਰਲੈਟ ਦੀ ਏਜੰਸੀ ਆ ਉਹ ਬੰਦ ਹੈ ਜੀ।
ਅੱਛਾ, ਨਹੀਂ ਕਿੱਥੋਂ ਦੀ ਕੰਪਨੀ ਹੈ?
ਇਹ ਕੰਪਨੀ ਤਾਂ ਨਹੀਂ ਮੇਰੇ ਖਿਆਲ ਧਿਆਨ 'ਚ ਜੀ। ਤੇ ਹਾਂਜੀ,
ਅੱਛਾ, ਧਿਆਨ ਨਹੀਂ ਤੁਹਾਡੇ ਹਨਾ, ਠੀਕ ਹੈ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਕਿਹੜੀ ਏਜੰਸੀ 'ਚ ਆਪਾਂ ਕੰਮ ਕੀਤਾ ਆਲਰੇਡੀ ਇਹਨਾਂ ਦਾ ਕਰੂਜ਼ ਦਾ?
ਕਰੂਜ਼ ਦਾ ਮੰਨ ਕੇ ਚਲੋ ਜੀ, ਆਪਾਂ ਮਾਨਸਾ ਰੋਡ ਤੇ ਹੁੰਡਈ 'ਚ ਵੀ ਬਹੁਤ ਟਾਈਮ ਰਹੇ ਆ, ਤੇ ਸ਼ਿਵਰਲੈਟ 'ਚ ਇਹ ਹੁੰਦੀ ਸੀਗੀ ਆਪਣਾ ਗੋਨੇ ਰੋਡ ਤੇ।
ਅੱਛਾ, ਗੋਨਿਆਣਾ ਰੋਡ ਤੇ, ਠੀਕ ਹੈ ਠੀਕ ਹੈ।
ਹਾਂਜੀ,
ਤੇ ਹੁਣ ਬਾਈ ਆਪਣੀ ਵਰਕਸ਼ਾਪ ਨੂੰ ਇੱਥੇ ਕਿੰਨਾ ਕੁ ਟਾਈਮ ਹੋ ਗਿਆ ਲਗਭਗ?
ਇੱਥੇ ਆਪਾਂ ਨੂੰ ਡੇਢ ਸਾਲ ਹੋ ਗਏ ਜੀ।
ਅੱਛਾ, ਡੇਢ ਸਾਲ ਹੋ ਗਿਆ। ਪਹਿਲਾਂ ਏਜੰਸੀ 'ਚ ਕੰਮ ਕਰਦੇ ਸੀ।
ਹਾਂਜੀ ਹਾਂਜੀ, ਪਹਿਲਾਂ ਏਜੰਸੀ ਸੀਗੀ।
ਹੂੰ, ਠੀਕ ਹੈ। ਇੱਕ ਬਾਈ ਆਹ ਕਾਰ ਖੜੀ ਤੁਹਾਡੇ ਕੋਲ, ਇਹਦਾ ਕੰਮ ਹੋਣ ਵਾਸਤੇ ਆਈ ਆ?
ਇਹਦੀ ਕਲੱਚ ਪਲੇਟ ਪਾਉਣੀ ਜੀ, ਇਹਦਾ ਕਲੱਚ ਸੈੱਟ।
ਅੱਛਾ, ਕਲੱਚ ਪਲੇਟ ਪਾਉਣੀ ਆ। ਐਲਟੋ ਹੈ?
ਇਹ ਜੈਨ ਹੈ ਜੀ, ਜੈਨ ਜੀ, ਜੈਨ ਪੈਟਰੋਲ ਦਾ ਜੀ।
ਅੱਛਾ, ਜੈਨ ਪੈਟਰੋਲ ਵਾਲੀ ਆ, ਠੀਕ ਹੈ।
ਹਾਂਜੀ,
ਇਹਦਾ ਫਿਰ ਕਲੱਚ ਖੋਲ ਖੋਲਣ ਲਈ ਇੰਜਣ ਲਾਉਣਾ ਪੈਂਦਾ ਬਾਈ?
ਨਹੀਂ ਨਹੀਂ, ਇਹਦਾ ਗੇਅਰ ਡਾਊਨ ਹੋ ਜੂਗਾ ਜੀ।
ਅੱਛਾ, ਗੇਅਰ ਇੱਥੋਂ ਖੁੱਲ ਜਾਣਾ, ਠੀਕ ਠੀਕ ਹੈ, ਇੱਥੋਂ ਗੇਅਰ ਲੈ ਜਾਣਾ ਹੈ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਹਾਫ ਗੇਅਰ ਖੋਲੂਗਾ। ਹਾਂਜੀ, ਗੇਅਰ ਲੈ ਜੂਗਾ।
ਤੇ ਆਹ ਗੱਡੀਆਂ ਬਾਈ?
ਇਹ ਗੱਡੀ ਫਿਗੋ ਹੈ ਜੀ, ਇਹਦੇ 'ਚ ਇੰਜਨ ਚ ਲਾਈਟ ਆ ਰਹੀ ਹੈ, ਇਲੈਕਟ੍ਰੀਕਲ ਕੰਮ ਆ, ਸਕੈਨ ਕਰਨੀ ਹੈ, ਸਕੈਨ ਕਰਨੀ।
ਅੱਛਾ, ਇਹਦਾ ਅੱਛਾ ਸਕੈਨ ਕਰਨੀ ਆ। ਅੱਛਾ, ਸਕੈਨ ਦਾ ਵੀ ਕੰਮ ਆਪਣਾ,
ਹਾਂ, ਸਕੈਨਿੰਗ ਦਾ ਹੈਗਾ ਜੀ ਆਪਣੇ ਕੋਲ, ਸਕੈਨਰ ਵਗੈਰਾ ਸਾਰਾ ਕੁਝ ਹੈਗਾ ਜੀ।
ਠੀਕ ਹੈ। ਤੇ ਪਰਲੀ ਗੱਡੀ ਵੀ ਵਰਕ ਵਾਸਤੇ ਬਾਈ?
ਹਾਂਜੀ, ਉਹਦਾ ਇੰਜਨ ਕਰਨਾ ਜੀ, ਬੀਟ ਗੱਡੀ ਆ ਉਹ, ਸ਼ਿਵਰਲੈਂਡ ਦੀ ਬੀਟ ਜੀ।
ਅੱਛਾ, ਸ਼ੇਵਰਲੇਟ ਇੰਜਨ ਕਰਤਾ ਕਿ ਖੋਲਣਾ ਜੇ?
ਉਹ ਹਜੇ ਖੋਲਣਾ ਜੀ, ਉਹ ਕਰੂਜ਼ ਤੋਂ ਬਾਅਦ ਲਾਵਾਂਗੇ।
ਠੀਕ ਆ। ਅੱਛਾ, ਨੰਬਰ ਵਾਈਜ਼ ਕੰਮ ਹੁੰਦਾ।
ਹਾਂਜੀ ਹਾਂਜੀ, ਇਹ ਹਾਂਜੀ ਇੱਥੋਂ ਹੀ ਹੈ ਜੀ, ਲੋਕਲ ਹੀ ਹੈ।
ਇਹ ਵੀ ਬਠਿੰਡਾ ਏਰੀਆ ਨੰਬਰ ਲੱਗਦਾ ਨਾ? ਠੀਕ ਹੈ। ਤੇ ਇਹਦਾ ਨੰਬਰ ਛਿਆਲੀ ਵਾਲਾ?
ਇਹ ਹੈ ਤਾਂ ਗੱਡੀ ਲੋਕਲ ਹੀ, ਮੁਲਾਜ਼ਮ ਦੀ ਗੱਡੀ ਹੈ ਜੀ, ਪੁਲਿਸ ਦੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਲੋਕਲ ਹੀ ਰਹਿੰਦੀ ਇੱਥੇ। ਹਾਂਜੀ ਹਾਂਜੀ ਹਾਂਜੀ,
ਬਾਕੀ ਲੋਗੋ ਬਾਈ ਦਾ ਲੱਗਿਆ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਹੁਣ ਹੁਣ ਕਿੰਨੀਆਂ ਗੱਡੀਆਂ ਦਾ ਆਪਣੇ ਕੋਲ ਕੰਮ ਮੂਹਰੇ ਚੱਲੀ ਜਾਂਦਾ ਹੈਗਾ?
ਮੂਹਰੇ ਆਪਣਾ ਕਰੂਜ਼ ਦਾ ਚੱਲੀ ਜਾਂਦਾ ਜੀ, ਉਹਦਾ ਆਈਕਨ ਦਾ ਹਾਲੇ ਇੰਜਨ ਆਇਆ ਨਹੀਂ ਜੀ, ਉਹਦਾ ਖੁੱਲਿਆ ਪਿਆ ਗਾ।
ਹਾਂ, ਠੀਕ ਹੈ ਠੀਕ ਹੈ।
ਹਾਂਜੀ, ਤੇ ਇਹਦਾ ਹੋ ਗਿਆ, ਇਹਨਾਂ ਤੋਂ ਬਾਅਦ ਉਹ ਲਾਵਾਂਗੇ।
ਇੱਕ ਇਹਦਾ ਕੰਮ ਹੋ ਗਿਆ, ਇੱਕ ਇਹਦਾ ਹੋ ਗਿਆ ਤੇ ਇੱਕ ਪਰਲੇ, ਠੀਕ ਹੈ।
ਹਾਂਜੀ,
ਤੇ ਬਾਈ ਜਿਵੇਂ ਹੁਣ ਆਪਣੇ ਭਰਾ ਵੀਡੀਓ ਦੇਖ ਕੇ ਕਈਆਂ ਨੇ ਹੁਣ ਬੁੱਕ ਕਰਾਉਣਾ ਕੰਮ ਆਪਣੇ ਕੋਲ, ਫਿਰ ਕਿੰਨਾ ਕੁ ਵੇਟਿੰਗ ਪਈ ਆ ਹਜੇ?
ਵੇਟਿੰਗ ਮੰਨ ਕੇ ਚਲੋ ਹਫ਼ਤਾ ਕੁ, ਕਿਉਂਕਿ ਹਜੇ ਪਿੰਡ ਆਪਣਾ ਮੁੰਡਾ ਡੈਂਟਰ ਪੇਂਟਰ ਕੰਮ ਕਰਦਾ ਜੀ, ਉਹਦੇ ਕੋਲੇ ਦੋ ਗੱਡੀਆਂ, ਕਰੂਜ਼ ਦਾ ਇੱਕ, ਇੱਕ ਹੋਂਡਾ ਆਈ ਵੀ ਟੱਕ ਦਾ ਇੰਜਨ ਕੱਢਿਆ ਹੋਇਆ, ਉਸ ਤੋਂ ਬਾਅਦ ਹੀ ਫਿਰ ਦੇਖਾਂਗੇ।
ਠੀਕ ਹੈ ਠੀਕ ਹੈ। ਉਸ ਤੋਂ ਬਾਅਦ ਕੰਮ ਫੜਾਂਗੇ ਆਪਾਂ ਨਾ ਅਗਲਾ, ਠੀਕ ਹੈ ਠੀਕ ਹੈ।
ਹਾਂਜੀ, ਫੜਾਂਗੇ। ਹਾਂਜੀ, ਜਿਹੜਾ ਪੇਂਟ ਦਾ ਕੰਮ ਹੈ ਨਾ ਜੀ, ਉਹ ਮੁੰਡਾ ਮੰਨ ਕੇ ਚਲੋ।
ਪੇਂਟ ਦਾ ਬਾਕੀ ਬਈ ਮੌਸਮ ਵੀ ਹਜੇ ਸਿੱਲਾ ਹਨਾ, ਮੌਸਮ ਦੇ ਹਿਸਾਬ ਨਾਲ ਵੀ ਜਿਹੜਾ ਪੇਂਟ ਦਾ ਕੰਮ ਆ ਹਜੇ ਰੁਕ ਜਾਂਦਾ ਹਨਾ।
ਹਾਂਜੀ ਹਾਂਜੀ, ਉਹ ਹਾਂਜੀ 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 ਹਾਂ।
ਇੱਕ ਬਾਈ ਜਿਵੇਂ ਆ ਰੇਡੀਏਟਰ ਤਿੰਨ ਲੱਗੇ ਹੋਏ ਇਹਦੇ, ਕਿਹੜੇ ਕਾਹਦਾ ਕਾਹਦਾ ਲੱਗਿਆ ਹੋਇਆ ਇਹ?
ਆਹ ਤਾਂ ਏਸੀ ਦਾ ਕੰਡੈਂਸਰ ਆ ਗਿਆ ਜੀ, ਬੱਚਾ ਵਿਚਾਲੇ ਵਾਲਾ ਇੰਟਰਕੂਲਰ ਹੋ ਗਿਆ ਟਰਬੋ ਵਾਲਾ, ਇਹ ਟਰਬੋ।
ਅੱਛਾ, ਏਸੀ ਦਾ ਕੰਡੈਂਸਰ ਹੋ ਗਿਆ। ਅੱਛਾ, ਐਡਾ ਵੱਡਾ ਇੰਟਰਕੂਲਰ ਆਉਂਦਾ ਇਹਦੇ, ਠੀਕ ਹੈ।
ਹਾਂਜੀ ਹਾਂਜੀ, ਤੇ ਆਹ ਰੇਡੀਏਟਰ ਆ ਗਿਆ।
ਅੱਛਾ, ਤੇ ਬਾਈ ਇਹਦੇ ਕਿੰਨੇ ਹਾਰਸ ਪਾਵਰ ਇੰਜਨ ਹੁੰਦਾ, ਤੁਹਾਨੂੰ ਪਤਾ ਕੋਈ ਆਈਡੀਆ?
ਇਹ ਦੋ ਹਜ਼ਾਰ ਸੀਸੀ ਇੰਜਨ ਹੈ ਜੀ, ਦੋ ਹਜ਼ਾਰ ਸੀਸੀ ਇੰਜਨ।
ਅੱਛਾ, ਦੋ ਹਜ਼ਾਰ ਸੀਸੀ ਇੰਜਨ ਆ। ਕਿੰਨੀ ਐਚਪੀ ਬਣ ਗਿਆ? ਸੱਠ ਪੈਂਹਠ ਦਾ, ਠੀਕ ਹੈ, ਸੱਠ ਪੈਂਹਠ ਐਚਪੀ ਦਾ ਇੰਜਨ ਆ।
ਹਾਂਜੀ ਹਾਂਜੀ
ਤੇ ਬਾਈ ਇਹ ਫਿਰ ਨਿਕਲਦੀ ਉਹ ਥੱਲੇ ਹੋਣਾ ਗੱਡੀ।
ਹਾਂਜੀ, ਬਹੁਤ ਭੱਜਦੀ ਏ।
ਤੇ ਲਿਮਟ ਇਹਦੀ ਕਿੰਨੀ ਹੈ ਸਪੀਡ ਦੀ?
ਲਿਮਟ ਇਹ ਦੋ ਸੌ ਵੀਹ ਦਾ ਮੀਟਰ ਜੀ, ਦੋ ਸੌ ਤੇ ਤਾਂ ਆਰਾਮ ਨਾਲ ਹੀ ਜਾ ਵੜਦੀ।
ਅੱਛਾ, ਦੋ ਸੌ ਦੇ ਕਰੀਬ ਜਾਂਦੀ ਹੈ।
ਹਾਂਜੀ ਹਾਂਜੀ, ਜਾਂਦੀ ਹੈ।
ਬਾਕੀ ਤੁਹਾਨੂੰ ਆਈਡੀਆ ਹੋਊਗਾ ਬਾਈ ਆਪਣੇ ਕਿਹੜੇ ਏਰੀਆ 'ਚ ਜ਼ਿਆਦਾ ਇਹ ਮਤਲਬ ਗੱਡੀਆਂ ਆ ਆਪਣੇ?
ਆਪਣੇ ਹੁਣ ਤਾਂ ਬਠਿੰਡੇ ਏਰੀਏ 'ਚ ਬਹੁਤ ਆ ਗਈ ਜੀ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਮਤਲਬ ਜ਼ਿਆਦਾਤਰ ਹੋਰ ਨਹੀਂ ਕਿ ਕਿਸੇ ਏਰੀਏ 'ਚ ਹੋਣਗੇ ਹੀ
ਸਾਰੇ ਏਰੀਏ 'ਚ ਹੀ ਤਕਰੀਬਨ ਇਹ।
ਨਹੀਂ? ਕਈ ਵਾਰੀ ਹੁੰਦਾ ਨਾ ਜਿਵੇਂ ਟ੍ਰੈਂਡ ਹੁੰਦਾ ਹਰ ਚੀਜ਼ ਦਾ, ਜਿਵੇਂ ਹੁਣ ਮਾਝੇ ਏਰੀਏ 'ਚ ਹੁੰਦੀ ਆ, ਮਾਲਵੇ ਏਰੀਏ 'ਚ ਹੁੰਦੀ ਆ, ਦੁਆਬੇ ਏਰੀਏ 'ਚ ਗੱਡੀਆਂ ਹੁੰਦੀਆਂ ਜ਼ਿਆਦਾ।
ਹੁਣ ਆਪਣੇ ਤੋਂ ਲੁਧਿਆਣੇ ਕੋਲੋਂ। ਹਾਂਜੀ ਹਾਂਜੀ, ਨਹੀਂ ਇਹ ਜਿਹੜੀ ਗੱਡੀ ਹੈ ਤਕਰੀਬਨ ਸਾਰੇ ਏਰੀਏ 'ਚ ਹੀ ਪਾਈ ਗਈ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਆਪਦੇ ਟਾਈਮ ਦੀ ਪੂਰੀ ਲਗਜ਼ਰੀ ਕਾਰ ਸੀ ਜੀ।
ਮਤਲਬ ਸਾਰੇ ਠੀਕ ਹੈ।
ਹਾਂਜੀ।
ਤੇ ਬਾਈ ਇਹਦੇ ਫੀਚਰ ਫਿਰ ਕਿਹੜੇ ਕਿਹੜੇ ਆਉਂਦੇ ਆ, ਮਤਲਬ ਵਿੱਚ ਇੰਟੀਰੀਅਲ ਦੇ ਵਿੱਚ ਜਾਂ ਕੋਈ ਵਿਚਲੇ ਪਾਸੇ?
ਇੰਟੀਰੀਅਰ ਤੇ ਏਅਰ ਬੈਗ ਹੋ ਗਏ ਜੀ, ਏ ਬੀ ਐਸ ਬ੍ਰੇਕ ਹੈ ਜੀ।
ਠੀਕ ਹੈ। ਅੱਛਾ,
ਹਾਂਜੀ, ਸਾਰਾ ਕੰਟਰੋਲ ਮੰਨ ਕੇ ਚਲੋ ਜੀ ਤਕਰੀਬਨ।
ਬਾਕੀ ਬਾਈ ਇਹਨੂੰ ਵਿੱਚੋਂ ਵੀ ਖੋਲੀ ਬੈਠੇ ਨਾ?
ਹਾਂਜੀ ਹਾਂਜੀ, ਵਿੱਚੋਂ ਸਾਰਾ ਵਰਕ ਹੈ, ਤਾਂ ਤੁਹਾਨੂੰ ਦੱਸਿਆ ਵੀ ਟੋਟਲੀ ਕਰਨੀ ਹੈ ਜੀ ਇਹ ਗੱਡੀ, ਨਹੀਂ ਸਾਰੀ ਟੋਟਲੀ ਵਰਕ ਕਰਕੇ ਦੇਣੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸਨਰੂਫ ਵੀ ਇਹਦੇ ਚ?
ਹਾਂਜੀ ਹਾਂਜੀ, ਸਨਰੂਫ ਹੈ, ਟੌਪ ਵਾਲਾ ਮਾਡਲ ਹੈ।
ਠੀਕ ਹੈ। ਲਓ ਬਾਬਿਓ, ਜੇ ਕਿਸੇ ਨੇ ਆਪਣੀ ਸਿਰਾ ਗੱਡੀ ਦੌੜ ਵਾਸਤੇ ਵੀ ਤਿਆਰ ਕਰਾਉਣੀ ਹੈ ਨਾ, ਤੁਸੀਂ ਕਰੂਜ਼ ਬਾਈ ਆਪਣੀ ਸਲਾਹ ਦਿੰਦਾ ਕਰੂਜ਼ ਨੂੰ, ਕਿਉਂਕਿ ਇਹ ਗੱਡੀ ਦੇ ਵਿੱਚ ਪਾਵਰ ਦੋ ਹਜ਼ਾਰ ਸੀਸੀ, ਦੋ ਸੌ ਦੋ ਹਜ਼ਾਰ ਸੀਸੀ ਦਾ ਇੰਜਨ ਜਿਹੜਾ ਇਹ ਕੰਪਨੀ ਦੇ ਵਿੱਚ ਲਾ ਕੇ ਦੇ ਰਹੀ ਆ, ਤੇ ਵਧੀਆ ਹਨਾ।
ਹਾਂਜੀ ਹਾਂ, ਦੋ ਹਜ਼ਾਰ ਸੀਸੀ ਜੀ।
ਬਾਕੀ ਬਈ ਟਾਇਰਾਂ ਦੀ ਖਿਚਾਈ ਮੂਹਰਲੀ ਕਿ ਮਗਰਲੀ ਆ?
ਹਾਂਜੀ, ਮੂਹਰਲੀ ਫਰੰਟ ਵੀਲ ਡਰਾਈਵ ਹੈ ਇਹ, ਫਰੰਟ ਵੀਲ ਡਰਾਈਵ।
ਅੱਛਾ, ਫਰੰਟ ਵੀਲ ਡਰਾਈਵ ਆ। ਠੀਕ ਹੈ। ਇਹਦਾ ਕਨੈਕਸ਼ਨ ਫਿਰ ਗੇਅਰ ਤੋਂ ਸਿੱਧਾ ਹੀ ਹੁੰਦਾ ਬਾਈ?
ਇਹ ਗੇਅਰ ਤੋਂ ਐਕਸਲ ਹੁੰਦੇ ਜੀ, ਗੇਅਰ ਤੋਂ ਐਕਸਲਾਂ ਥਰੂ ਆਉਂਦੇ ਟਾਇਰਾਂ ਤੇ,
ਅੱਛਾ ਅੱਛਾ, ਪਾਵਰ ਜਿਹੜੀ ਗੇਅਰ ਬਾਕਸ ਤੋਂ ਆਪਣੀ ਐਕਸ ਐਕਸਲਾਂ ਰਾਹੀਂ ਮੂਹਰਲੇ ਆਪਣੇ ਵੀਲ ਨੂੰ ਮਿਲਦੀ ਹੈ ਨਾ।
ਐਕਸਲਾਂ ਨਾਲ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਬੇ, ਜਿਹੜੀ ਇਹ ਕਾਰਾਂ ਦਾ ਜਿਹੜਾ ਸਿਸਟਮ ਡਿਜ਼ਾਈਨ ਹੁੰਦਾ ਹਨਾ, ਇਹਦਾ ਜਿਹੜਾ ਖਿਚਾਈ ਹੈ ਜਿਹੜੀ ਮੂਹਰਲੇ ਟਾਇਰਾਂ ਤੋਂ ਕੀਤੀ ਜਾਂਦੀ ਆ। ਹੁਣ ਬਾਈ ਜਿਵੇਂ ਕਈ ਗੱਡੀਆਂ ਦੇ ਵਿੱਚ ਕਰਾਸ ਪਾ ਕੇ ਇੰਜਨ ਮਤਲਬ ਟੇਢੇ ਲੋਟ ਰੱਖਿਆ ਹੁੰਦਾ ਨਾ, ਜਿਵੇਂ ਉਹਨੂੰ ਕਿਵੇਂ ਵਰਟੀਕਲ ਕਿ ਹੌਰੀਜ਼ੌਂਟਲ ਕੀ ਕਹਿੰਦੇ ਹੁੰਦੇ ਆ ਉਹਨੂੰ, ਮਤਲਬ ਇੱਕ ਲਾਈਨ ਦੇ ਵਿੱਚ ਹੁੰਦਾ ਗੇਅਰ।
ਹਾਂਜੀ ਹਾਂਜੀ, ਉਹ ਆਡੀ ਵਗੈਰਾ ਹੋ ਗਈ ਜੀ। ਹਾਂਜੀ ਹਾਂਜੀ, ਇੱਕ ਲਾਈਨ ਚ ਉਹ ਜਿਵੇਂ ਨੋਵਾ ਹੋ ਗਈ ਜੀ, ਸਕਾਰਪੀਓ ਹੋ ਗਈ, ਉਹਨਾਂ ਦੇ ਇਸੇ ਤਰ੍ਹਾਂ ਹੀ ਆਉਂਦਾ ਆਡੀ ਵਗੈਰਾ।
ਤੇ ਬਾਈ ਜਿਵੇਂ ਹੁਣ ਜਿਵੇਂ ਕਰਾਸ ਪਾ ਦਿੰਦੇ ਆ ਗੱਡੀਆਂ ਦੇ ਵਿੱਚ ਆਪਣੀ ਕੰਪਨੀ ਵੱਲੋਂ, ਕੋਈ ਪਾਵਰ ਲੂਸ ਹੁੰਦੀ ਹੈ ਕਿ ਨਹੀਂ ਹੁੰਦੀ?
ਹਾਂਜੀ, ਨਹੀਂ ਉਹ ਕੰਪਨੀ ਫਿਟਡ ਹੀ ਆਉਂਦਾ ਜੀ। ਨਹੀਂ ਨਹੀਂ ਜੀ, ਕੰਪਨੀ ਉਸ ਹਿਸਾਬ ਨਾਲ ਹੀ ਡਿਜ਼ਾਈਨ ਕਰਦੀ ਜੀ।
ਠੀਕ ਹੈ।
ਜਿਹੜਾ
ਇੱਕ ਬਾਈ ਐ ਨਹੀਂ ਤੁਹਾਡੇ ਮਨ ਚ ਆਉਂਦਾ ਵੀ ਜਿਵੇਂ ਹੁਣ ਇਹਦੇ ਸਿੱਧੇ ਕਰਾਸ ਛੋਟੇ ਗੇਅਰ ਤੋਂ ਸਿੱਧੇ ਦਿੱਤੇ ਤੇ ਕਰਾਸ ਤੱਕ, ਕੀ ਐ ਤਾਂ ਨਹੀਂ ਵੀ ਇੰਜਨ 'ਚ ਲੋਡ ਪੈਂਦਾ ਹੋਵੇ ਜਾਂ ਪਿਕਅਪ ਉਹਦੀ ਵੱਧ ਹੋਵੇ ਜਾਂ ਇਹਦੀ ਘੱਟ ਹੋਵੇ?
ਜੇ ਆਪਾਂ ਆਹ ਇੰਜਨ ਨੂੰ ਪਿੱਛੇ ਕਰਾਂਗੇ ਫਿਰ ਤਾਂ ਲੋਡ ਪਾਊਗੀ ਜੀ, ਕਿਉਂਕਿ ਸ਼ਾਫਟ ਦੇ ਥਰੂ ਜਦੋਂ ਇੰਨੀ ਦੂਰ ਪਾਵਰ ਜਾਊਗੀ ਤਾਂ ਪਾਵਰ ਟੁੱਟੂਗੀ ਜੀ ਉਹ।
ਹਾਂ ਹਾਂ, ਜਿਵੇਂ ਮੰਨ ਲਓ ਹੁਣ ਪਾਵਰ ਗੇਅਰ ਬਾਕਸ ਇੰਜਨ ਦੀ ਆਪਣੀ ਸੱਠ ਐਚ ਪੀ ਆ ਤੇ ਗੇਅਰ ਬਾਕਸ ਨਿਕਲ ਜਾਣੀ ਚਾਲੀ ਐਚ ਪੀ ਤੇ ਪੰਜ ਦਸ ਐਚ ਪੀ ਵੰਡੀ ਜਾਂਦੀ ਆ।
ਹਾਂ, ਉਹਦੇ ਲਈ ਇਹਦੇ ਨਾਲ, ਹਾਂ ਹਾਂ, ਉਹਦੇ ਨਾਲ ਇਹਦਾ ਟਰਾਂਸਮਿਸ਼ਨ, ਹਾਂ ਉਹਦੇ ਨਾਲ ਇਹਦਾ ਟਰਾਂਸਮਿਸ਼ਨ ਚੇਂਜ ਕਰਨਾ,
ਹੂੰ। ਅੱਛਾ, ਟਰਾਂਸਮਿਸ਼ਨ ਆਪਾਂ ਨੂੰ ਚੇਂਜ ਕਰਨਾ ਪੈਂਦਾ।
ਚੇਂਜ ਕਰਨਾ।
ਠੀਕ ਹੈ। ਉਹਦੇ ਵਿੱਚ ਫਿਰ ਗੇਅਰਾਰੀਆਂ ਵਗੈਰਾ 'ਚ ਫਰਕ ਪਾਉਣਾ ਪੈਂਦਾ?
ਹਾਂ, ਚੱਕਰਾਂ ਦਾ ਬਹੁਤ ਫਰਕ ਪੈ ਜਾਂਦਾ।
ਅੱਛਾ, ਕਰਾਊਨ ਪਿਨੀਅਨ 'ਚ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਜਿਵੇਂ ਬਾਈ ਆਪਣੇ ਜਿਵੇਂ ਬਾਹਰਲੇ ਭਰਾ ਜਿਵੇਂ ਕਈ ਵਾਰ ਜੀਪ ਜੂਪ ਤਿਆਰ ਕਰਾਉਣੀ ਹੁੰਦੀ ਮਹਿੰਦਰਾ ਦੀ ਹਨਾ, ਤੇ ਉਹ ਵੀ ਕਰ ਦਿੰਦੇ ਆਪਾਂ ਕਿ ਨਹੀਂ?
ਹਾਂਜੀ ਹਾਂਜੀ, ਹਾਂ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਠੀਕ ਹੈ।
ਹਾਂਜੀ ਹਾਂਜੀ,
ਜੀਪ ਦਾ ਮਤਲਬ ਪਾਰਟ ਤਾਂ ਆਮ ਮਿਲ ਹੀ ਜਾਂਦਾ ਨਾ, ਬਾਕੀ ਡੱਬ ਵਾਲੀ ਤੁਹਾਡੇ ਤਾਂ ਨੇੜੇ ਆ ਹਨਾ।
ਹਾਂ ਪਾਰਟ ਮਿਲ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ, ਪਾਰਟ ਮਿਲ, ਬਾਕੀ ਉਹ ਤਾਂ ਇਹਨਾਂ ਨਾਲ ਬਹੁਤ ਸਿੰਪਲ ਚੀਜ਼ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਜਿਹੜਾ ਸਪੇਅਰ ਪਾਰਟ ਬਾਈ ਆਪਣੇ ਕੋਲ ਸਾਰਾ ਹੀ ਹੁੰਦਾ ਕਿ ਲੈਣਾ ਪੈਂਦਾ ਪਾਸੇ?
ਨਹੀਂ ਸਪੇਅਰ ਪਾਰਟ ਸਾਰਾ ਆਪਾਂ ਮੰਨ ਲਓ ਲੈ ਕੇ ਤਿਆਰ ਕਰਨੀ, ਆਪਾਂ ਸਪੇਅਰ ਪਾਰਟ ਨਹੀਂ ਰੱਖਦੇ ਖੈਰ।
ਅੱਛਾ, ਸਪੇਅਰ ਪਾਰਟ ਹਜੇ ਰੱਖਦੇ ਨਹੀਂਗੇ।
ਹਾਂਜੀ ਹਾਂ ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਤੇ ਚਲੋ ਬਾਕੀ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ, ਜਾਣਕਾਰੀ ਦਿੱਤੀ ਤੁਸੀਂ ਇੰਨੀ।
ਓਕੇ ਬਾਈ।
ਤੇ ਸੋ ਬਾਬਿਓ, ਜੇ ਕਿਸੇ ਭਰਾ ਨੇ ਆਪਣਾ ਕਿਸੇ ਵੀ ਗੱਡੀ ਤੋਂ ਵਰਕ ਕਰਾਉਣਾ ਹੋਵੇ, ਤਿਆਰ ਕਰਾਉਣੀ ਹੋਵੇ, ਬਾਕੀ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਮੈਂ ਲਾ ਦੂੰਗਾ ਤੇ ਤੁਸੀਂ ਭਰਾ ਨਾਲ ਕਨੈਕਟ ਕਰ ਸਕਦੇ ਆ, ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਇੱਕ ਹੋਰ ਆਪਸ਼ਨ ਆ ਤੁਹਾਨੂੰ ਹਨਾ, ਜਿੱਥੇ ਵੀ ਭਰਾ ਕੋਈ ਕਿਸੇ ਭਰਾ ਦੀ ਗੱਡੀ ਮਤਲਬ ਆਪਣੀ Repair ਹੋਣ ਵਾਸਤੇ ਖੜੀ ਆ, ਬਾਈ ਜੀ ਆਪਣਾ ਲੈ ਆਉਣਗੇ ਆਪੇ ਤੇ ਆਪੇ ਲਿਆ ਕੇ ਤੁਹਾਨੂੰ Repair ਕਰਕੇ ਤੇ ਤੁਹਾਡੇ ਘਰ ਆਪਣੇ ਛੱਡ ਜਾਣਗੇ। ਬਾਕੀ ਕੋਈ ਇਦਾਂ ਦੀ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਹੁੰਦੀ। ਜੇ ਮੰਨ ਲਓ ਕੋਈ ਕੰਮ ਦੇ ਵਿੱਚ ਕੰਪਲੀਟ ਆਉਂਦੀ ਹੈ ਤਾਂ ਉਹ ਵੀ ਬਾਈ ਆਪਣੇ ਆਪ- ਆਪਣਾ ਹੱਲ ਕਰਕੇ ਦਿੰਦੇ ਆ ਹਨਾ ਜਿੱਥੇ ਵੀ। ਤੇ ਇੱਕ ਬਾਈ ਜਾਂਦੇ ਜਾਂਦੇ ਪੁੱਛ ਲਈ, ਜੇ ਮੰਨ ਲਾ ਹੁਣ ਕਿਸੇ ਦੀ ਗੱਡੀ ਆ ਰਾਹ 'ਚ ਖੜ ਗਈ, ਮੰਨ ਲਾ ਦੂਰ ਖੜ ਗਈ ਕਿਤੇ ਹਨਾ, ਤੇ ਕੰਮ ਆਪਾਂ ਕੀਤਾ ਹੋਵੇ ਤੇ ਕੋਈ ਉਹਦਾ ਵਿੱਚ ਆਪਣੀ ਹੱਲ ਹੈਗਾ ਉੱਥੋਂ ਦਾ ਜਾਣ ਦਾ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਸੌ ਪਰਸੈਂਟ ਹੱਲ ਹੈ ਜੀ ਉਹਦਾ। ਮੰਨ ਕੇ ਚਲੋ ਕੋਈ ਵੀ ਰਾਹ 'ਚ ਦਿੱਕਤ ਆਉਂਦੀ ਹੈ, ਠੀਕ ਹੈ, ਜੇ ਮੰਨ ਲਓ ਆਪਣੇ ਏਰੀਏ 'ਚ ਆ ਜਾਂ ਨੇੜੇ ਆ, ਫਿਰ ਤਾਂ ਆਪਾਂ ਆਪ ਜਾ ਕੇ ਉੱਥੇ ਚੈੱਕ ਕਰਕੇ ਆਉਂਦੇ ਹਾਂ ਖੁਦ।
ਹਾਂ ਹੂੰ ਠੀਕ ਹੈ।
ਹਾਂਜੀ ਹਾਂਜੀ।
ਨਹੀਂ ਜਿਵੇਂ ਹੁਣ ਮੰਨ ਲਾ ਤੁਹਾਡੇ ਕੋਲ ਵੀਡੀਓ ਦੇਖਣਗੇ, ਹੁਣ ਆਪਣੇ ਅੰਮ੍ਰਿਤਸਰ ਏਰੀਏ ਦੇ ਵੀ ਚਲੋ ਕੰਮ ਆ ਸਕਦਾ ਗਾ ਹਨਾ, ਮਾਨਸਾ ਏਰੀਏ ਦਾ ਕੰਮ ਆ ਸਕਦਾ, ਆਪਣੇ ਕੋਲੇ ਦੁਆਬੇ ਏਰੀਏ ਦਾ ਕੰਮ ਆ ਸਕਦਾ।
ਹਾਂਜੀ ਹਾਂਜੀ ਆਏ ਆ ਜੀ ਮੁੰਡੇ, ਕਾਫੀ ਮੁੰਡੇ ਆਏ ਆ ਕਰੂਜ਼ ਲੈ ਕੇ ਅੰਮ੍ਰਿਤਸਰ। ਹਾਂਜੀ ਹਾਂਜੀ ਹਾਂਜੀ। ਹਾਂਜੀ
ਐਉਂ ਹੁੰਦਾ ਯਾਰ ਕਈ ਵਾਰੀ ਆ ਹੁਣ ਆਪਣੇ ਤੋਂ ਕੰਮ ਕਰਾ ਲਿਆ ਅਗਲੇ ਨੇ ਚਾਰ ਸੌ ਕਿਲੋਮੀਟਰ ਤੋਂ, ਤੇ ਫਿਰ ਅਗਲੇ ਦਾ ਹੱਲ ਤਾਂ ਉੱਥੇ ਹੋਣਾ ਚਾਹੀਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਬਾਕੀ ਗਾਰੰਟੀ ਵਾਰੰਟੀ ਦਾ ਦੇਖੋ ਉਹ ਮੌਕੇ ਦੀ ਗੱਲ ਹੋ ਗਈ ਹਨਾ।
ਹਾਂ ਚਲੋ ਉਹ ਤਾਂ ਚੱਲਦੀ ਚੀਜ਼ ਕੁਝ ਵੀ ਹੋ ਸਕਦਾ, ਪਰ ਜੇ ਕੋਈ ਦਿੱਕਤ ਆਉਂਦੀ ਆਪਾਂ ਉੱਥੇ ਜਾ ਕੇ ਚੈੱਕ ਕਰ ਕੇ ਆਉਂਦੇ ਹਾਂ।
ਹਾਂ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਤੇ ਸੋ ਬਾਈ ਜੀ ਧੰਨਵਾਦ ਹਨਾ ਤੁਹਾਡਾ, ਤੇ ਬਹੁਤ ਬਹੁਤ ਜਾਣਕਾਰੀ ਦਿੱਤੀ ਹਨਾ ਤੁਸੀਂ ਆਪਾਂ ਨੂੰ।
ਹਾਂਜੀ।
ਤੇ ਬਾਕੀ ਮਿੱਤਰੋ ਬਾਕੀ ਬਾਈ ਦੀ ਪੂਰੀ ਸਪੋਰਟ ਕਰਨੀ ਹਨਾ। ਬਾਕੀ ਬਾਈ ਦੇ ਬੋਰਡ ਤੇ ਵੀ ਨਿਗਾਹ ਮਰਾ ਦਾਂ ਤੁਹਾਨੂੰ, ਆਹ ਵਾਲਾ ਬਾਈ ਦਾ ਆਲਰੇਡੀ ਨੰਬਰ ਆ।
ਹਾਂਜੀ
ਜੇ ਕਿਸੇ ਭਰਾ ਨੇ ਆਪਣਾ ਕਿਸੇ ਵੀ ਗੱਡੀ ਖਰੀਦਣੀ ਹੋਵੇ, ਵੇਚਣੀ ਹੋਵੇ ਤੇ Repair ਦਾ ਕੰਮ ਕਰਾਉਣਾ ਹੋਵੇ ਤਾਂ ਬਾਈ ਨਾਲ ਆਪਣਾ ਕੰਟੈਕਟ ਕਰ ਸਕਦੇ ਆ ਤੁਸੀਂ, ਤੇ ਪੂਰਾ ਤੁਹਾਡਾ ਮਤਲਬ ਘੱਟ ਪੈਸਿਆਂ ਦੇ ਵਿੱਚ ਵਧੀਆ ਕੰਮ ਹੋ ਜਾਊਗਾ ਹਨਾ।
ਹਾਂਜੀ।
ਤੇ ਇਹਦੇ ਉੱਤੇ ਤਾਂ ਹਨਾ ਆਪਾਂ ਕੰਮ ਕਰਾਏ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗਣਾ ਹਨਾ। ਤੇ ਚਲੋ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਕਰਦੇ ਹਾਂ ਇੱਥੇ ਹੀ। ਹੁਣ ਮਿਲਾਂਗੇ ਤੁਹਾਡੇ ਨਾਲ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੀ ਆਪਣੀ ਵਰਕਸ਼ਾਪ ਦੀ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।